ਨਹੀਂ ਚਲੇਗੀ, ਨਹੀਂ ਚਲੇਗੀ। ਜਿੰਦਾਬਾਦ! ਵਿਦਿਆਰਥੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਵਿਦਿਆਰਥੀ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ!
ਮੇਰਾ ਨਾਮ ਰਜਿੰਦਰ ਸਿੰਘ ਹੈ ਜੀ, ਪੰਜਾਬ ਸਟੂਡੈਂਟਸ ਯੂਨੀਅਨ ਦਾ ਜ਼ਿਲ੍ਹਾ ਬਠਿੰਡੇ ਦਾ ਆਗੂ ਹਾਂ ਜੀ ਮੈਂ। ਅੱਜ ਇੱਥੇ ਵਿਦਿਆਰਥੀਆਂ ਦਾ ਧਰਨਾ ਜਿਹੜਾ ਚੱਲ ਰਿਹਾ ਹੈਗਾ, ਇਹ ਇਸ ਕਰਕੇ ਚੱਲ ਰਿਹਾ ਕਿਉਂਕਿ ਕੱਲ ਸਾਡੇ ਪ੍ਰਿੰਸੀਪਲ ਡਾਕਟਰ ਜੋਤਸਨਾ ਸਿੰਗਲਾ ਵੱਲੋਂ ਕਾਲਜ ਦੇ ਗੇਟ ਉੱਪਰ ਇੱਕ ਨੋਟਿਸ ਲਗਾਇਆ ਗਿਆ ਸੀ, ਜਿਹਦਾ ਕਿ ਕਿਸੇ ਵਿਦਿਆਰਥੀ ਨੂੰ ਵੀ ਪਤਾ ਨਹੀਂ ਹੈਗਾ ਲੱਗਿਆ। ਉਹਦੇ 'ਚ ਇਹ ਲਿਖਿਆ ਗਿਆ ਕਿ ਨੌਂ ਪੰਤਾਲੀ ਤੋਂ ਬਾਅਦ ਕਾਲਜ ਦਾ ਜਿਹੜਾ ਗੇਟ ਆ ਉਹ ਬੰਦ ਰਹੂਗਾ, ਕਿਸੇ ਵਿਦਿਆਰਥੀ ਨੂੰ ਐਂਟਰੀ ਨਹੀਂ ਮਿਲੇਗੀ। ਸਾਡੇ ਵਿਦਿਆਰਥੀ ਜਿਹੜੇ ਕੋਈ ਕੰਮਕਾਰ ਕਰਦਾ, ਕੋਈ ਰਾਤ ਨੂੰ ਡਿਊਟੀਆਂ ਕਰਦਾ, ਕੋਈ ਦੂਰੋਂ ਆਉਂਦਾ, ਡੱਬਵਾਲੀ ਤੋਂ ਆਉਂਦਾ, ਫਰੀਦਕੋਟ ਤੋਂ ਆਉਂਦਾ, ਬਰਨਾਲਿਓਂ ਆਉਂਦਾ, ਤਾਂ ਇਹ ਵਿਦਿਆਰਥੀ ਘਰਾਂ ਦੇ ਕੰਮਕਾਰ ਨਿਬੇੜ ਕੇ ਰੋਡਵੇਜ ਦੇ ਚੱਕਰਾਂ 'ਚ ਬਹੁਤ ਲੇਟ ਹੋ ਜਾਂਦੇ ਆ ਕਾਲਜ ਆਉਂਦੇ। ਤਾਂ ਇਸ ਤਰ੍ਹਾਂ ਜਿਹੜਾ ਇਹ ਫੈਸਲਾ ਲਿਆ ਗਿਆ ਪ੍ਰਿੰਸੀਪਲ ਦਾ, ਪਹਿਲੀ ਗੱਲ ਤਾਂ ਇਹ ਵਿਦਿਆਰਥੀਆਂ ਨਾਲ ਇਹ ਜ਼ਿਆਦਤੀ ਆ। ਦੂਸਰਾ, ਇਹ ਜਿਹੜਾ ਫੈਸਲਾ ਇਹ ਕਿਸੇ ਵੀ ਤਰੀਕੇ ਨਾਲ ਵਾਜਬ ਨਹੀਂ ਹੈ, ਕਿਉਂਕਿ ਨਾ ਤਾਂ ਯੂ ਜੀ ਸੀ ਇਹ ਗੱਲ ਕਹਿੰਦੀ ਆ, ਕਿਉਂਕਿ ਜਦੋਂ ਯੂਨੀਵਰਸਿਟੀ ਜਾਂਦੇ ਹਾਂ ਅਸੀਂ, ਪੰਜਾਬੀ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਜਾਂਦੇ ਹਾਂ, ਜੀ ਐਨ ਡੀ ਯੂ ਜਾਂਦੇ ਹਾਂ, ਚੌਵੀ ਘੰਟੇ ਉਹਦਾ ਗੇਟ ਆ ਜਿਹੜਾ ਉਹ ਖੁੱਲਿਆ ਰਹਿੰਦਾ ਵਿਦਿਆਰਥੀਆਂ ਲਈ। ਕਦੇ ਵੀ ਯੂਨੀਵਰਸਿਟੀਆਂ ਦੇ, ਵਿੱਦਿਅਕ ਸੰਸਥਾਵਾਂ ਦੇ ਜਿਹੜੇ ਗੇਟ ਆ ਉਹ ਕਦੇ ਬੰਦ ਨਹੀਂ ਹੁੰਦੇਗੇ। ਇਸ ਕਰਕੇ ਅਸੀਂ ਇਹ ਤਾਂ ਮੰਨ ਸਕਦੇ ਕਿ ਆਊਟਸਾਈਡਰਾਂ ਦੀ ਚੈਕਿੰਗ ਕਰਕੇ ਤੁਸੀਂ ਫੇਰ ਲੰਘਣ ਦਿਓ, ਆਊਟਸਾਈਡਰ ਤਾਂ ਲੰਘੀ ਜਾਂਦੇ ਰਹਿੰਦੇ ਆ। ਵਿਦਿਆਰਥੀ ਅੱਜ ਬਾਹਰ ਖੜਿਆ, ਕੀ ਕਰਨਗੇ ਵਿਦਿਆਰਥੀ ਫਿਰ? ਕੰਧਾਂ ਟੱਪ ਕੇ ਜਾਣ ਅੰਦਰ? ਇਸ ਕਰਕੇ ਮੈਡਮ ਜਿਹੜਾ ਇਹ ਫੈਸਲਾ ਲਿਆ ਹੈਗਾ ਇਹ ਗੈਰ ਵਾਜਬ ਆ। ਕੋਈ ਯੂ ਜੀ ਸੀ ਦੇ ਨਿਯਮ ਨਹੀਂ ਕਹਿੰਦੇ ਕਿ ਜਿਹੜਾ ਗੇਟ ਬੰਦ ਕਰੋ ਦਸ ਵਜੇ ਤੋਂ ਪਹਿਲਾਂ, ਜਾਂ ਇਹ ਨਹੀਂ ਕਹਿੰਦੇ ਯੂਨੀਵਰਸਿਟੀ ਦੀ ਕੋਈ ਰੂਲ ਬੁੱਕ ਨਹੀਂ ਇਹ ਕਹਿੰਦੀ ਕਿ ਗੇਟ ਬੰਦ ਕਰੋ। ਮੈਡਮ ਆਪਦੇ ਵੱਲੋਂ ਹੀ ਆਪਦੇ ਹੀ ਰੂਲ ਜਿਹੜੇ ਬਣਾ ਕੇ ਉਹ ਵਿਦਿਆਰਥੀਆਂ ਦੇ ਉੱਤੇ ਥੋਪ ਰਹੇ ਆ।
ਕੀ ਤੁਹਾਨੂੰ ਲੱਗਦਾ ਹੈ ਜੇ ਟਾਈਮ ਦਾ ਪਾਬੰਦ ਹੋ ਜਾਏ, ਸਟੂਡੈਂਟ ਟਾਈਮ ਸਿਰ ਆਉਣ, ਲੈਕਚਰ ਟਾਈਮ ਸਿਰ ਲੱਗਣ, ਸਹੀ ਕੀਤਾ ਗਿਆ? ਤੁਸੀਂ ਇਤਰਾਜ਼ ਕਿਉਂ ਕਰਦੇ ਹੈਗੇ ਉਹਦਾ?
ਸਾਨੂੰ ਇਤਰਾਜ਼ ਹੈ ਜੀ ਵਿਦਿਆਰਥੀਆਂ ਨੂੰ ਇੱਥੇ ਖੱਜਲ ਖੁਆਰ ਕਰਨ ਇਹ ਨਹੀਂ ਹੈ।
ਨਹੀਂ, ਫਿਰ ਟਾਈਮ ਸਿਰ ਕਿਉਂ ਨਹੀਂ ਸਕੂਲ, ਜਿਵੇਂ ਸਕੂਲ ਵੀ ਟਾਈਮ ਸਿਰ ਲੱਗਦੇ ਆ, ਕਾਲਜ ਵੀ ਟਾਈਮ ਸਿਰ ਲੱਗਣ, ਤੁਹਾਨੂੰ ਇਤਰਾਜ਼ ਕਿਉਂ ਕਰਦੇ ਹੈਗੇ?
ਸਕੂਲ ਜੀ ਦੇਖੋ, ਵਿਦਿਆਰਥੀ ਬਹੁਤ ਦੂਰੋਂ ਦੂਰੋਂ ਆਉਂਦੇ ਹੈਗੇ, ਠੀਕ ਆ। ਘਰਾਂ ਦੇ ਹੋਰ ਵੀ ਕਿੰਨੇ ਕੰਮ ਹੁੰਦੇ ਆ, ਮੈਂ ਪਹਿਲਾਂ ਵੀ ਗੱਲ ਕੀਤੀ। ਸਾਡੇ ਕਈ ਵਿਦਿਆਰਥੀ ਆਪਦੇ ਫੀਸਾਂ ਦਾ ਅਰੇਂਜਮੈਂਟ ਕਰਨ ਲਈ, ਆਪਦੇ ਕਿਰਾਏ ਭਾੜੇ ਦਾ ਅਰੇਂਜਮੈਂਟ ਕਰਨ ਲਈ, ਜਿਹੜੇ ਗਰੀਬ ਘਰਾਂ ਚ ਆਉਂਦੇ ਆ, ਉਹ ਦਿਹਾੜੀਆਂ ਕਰਦੇ ਆ, ਰਾਤਾਂ ਨੂੰ ਜਿਹੜਾ ਕੰਮ ਤੇ ਜਾਂਦੇ ਹੈਗੇ। ਕੋਈ ਜਿਹੜਾ ਹੈਗਾ ਉਹ ਅਹ, ਜਿਹੜਾ ਬੋਰੀਆਂ ਢੋਣ ਤੇ ਜਾਂਦਾ ਹੈਗਾ ਹੈਗਾ ਕੋਈ ਉਹ ਅਹ, ਜਿਹੜਾ ਲੋਡਿੰਗ ਕਰਦੇ ਹੁੰਦੇ ਆ ਉਹ ਕੰਮ ਤੇ ਜਾਂਦਾ ਹੈਗਾ। ਤਾਂ ਇਸ ਤਰ੍ਹਾਂ ਦੇ ਕੰਮ ਕਰਦੇ ਵਿਦਿਆਰਥੀ ਹੈਗੇ ਆ। ਬਹੁਤ ਵਿਦਿਆਰਥੀ ਲੇਟ ਵੀ ਹੋ ਜਾਂਦੇ ਆ। ਪਹਿਲੀ ਗੱਲ ਤਾਂ ਇਹ ਆ। ਦੂਜਾ, ਜਦੋਂ ਰੋ- ਕੋਈ ਰੂਲ ਹੀ ਨਹੀਂ ਹੈਗਾ ਜੀ, ਕਿਉਂ ਐਵੇਂ ਤੁਸੀਂ ਗੇਟ ਬੰਦ ਕਰਨਾ? ਵਿੱਦਿਅਕ ਸੰਸਥਾਵਾਂ ਦਾ ਗੇਟ ਬੰਦ ਕਰਨਾ ਤਾਂ ਵੈਸੇ ਹੀ ਜਾਇਜ਼ ਨਹੀਂ ਹੈਗਾ ਹੈਗਾ ਤਾਂ ਇਸ ਕਰਕੇ ਅਸੀਂ ਇਸ ਨੂੰ ਨਜਾਇਜ਼ ਮੰਨਦੇ ਆ। ਮੈਡਮ ਆਪਦੇ ਵੱਲੋਂ ਕੋਈ ਵੀ ਫੈਸਲਾ ਬਣਾ ਕੇ ਲਾਗੂ ਕਰ ਦਿੰਦੇ ਆ, ਜੋ ਕਿ ਠੀਕ ਨਹੀਂ ਹੁੰਦਾ ਹੈਗਾ। ਆਹ ਵਿਦਿਆਰਥੀ ਬਾਹਰ ਧੁੱਪੇ ਸੜ ਰਹੇ ਆ। ਮੈਡਮ ਨੇ ਘੱਟੋ ਘੱਟ ਸਾਨੂੰ ਪੌਣੇ ਘੰਟੇ ਤੋਂ ਉੱਪਰ ਸਮਾਂ ਹੋ ਗਿਆ, ਅਸੀਂ ਗੇਟ 'ਚ ਬੈਠੇ ਆ।
ਜੇ ਜੇ ਨਹੀਂ ਰੂਲ ਚੇਂਜ ਹੁੰਦਾ, ਨਾਟ ਟਾਈਮ ਇਹੀ ਰੱਖਦੇ, ਫਿਰ ਕੀ ਕਰੋਗੇ?
ਫਿਰ ਅਸੀਂ ਵੇਖਦੇ ਹਾਂ ਜੀ, ਗਿਣਤੀ ਵਧਾਵਾਂਗੇ, ਫਿਰ ਪ੍ਰਿੰਸੀਪਲ ਨੂੰ ਨਹੀਂ ਬਾਹਰ ਆਉਣ ਦੇਵਾਂਗੇ। ਠੀਕ ਹੈ ਜੀ।
ਨਾਮ ਹੈ ਤੇ ਕਿਹੜਾ ਕਾਲਜ ਹੈ?
ਅ, ਮੈਂ ਡਾਕਟਰ ਜੋਤਸਨਾ, ਪ੍ਰਿੰਸੀਪਲ, ਸਰਕਾਰੀ ਰਾਜਿੰਦਰਾ ਕਾਲਜ ਬਠਿੰਡਾ।
ਬਾਹਰ ਸਟੂਡੈਂਟ ਵੱਲੋਂ ਧਰਨਾ ਦਿੱਤਾ ਜਾ ਰਿਹਾ, ਕੀ ਕਾਰਨ ਕੀ ਹੈ ਜੀ?
ਅ, ਇਹਦਾ ਕਾਰਨ ਇਹ ਹੈ ਜੀ ਕਿ ਕੱਲ, ਕਿਉਂਕਿ ਕਾਲਜ ਹੁਣ ਸਾਡਾ ਪ੍ਰੋਪਰ ਸ਼ੁਰੂ ਹੋ ਚੁੱਕਿਆ ਹੈ, ਤਾਂ ਕੱਲ ਅਸੀਂ ਇੱਕ ਨੋਟਿਸ ਲਗਾਇਆ ਸੀ ਕਿ ਕਾਲਜ ਦਾ ਜਿਹੜਾ ਐਂਟਰੀ ਗੇਟ ਹੈ ਉਹ ਸਵੇਰ ਪੌਣੇ ਦਸ ਵਜੇ ਤੋਂ ਲੈ ਕੇ ਤੇ ਦੁਪਹਿਰੇ ਦੋ ਵਜੇ ਤੱਕ ਬੰਦ ਰਹੇਗਾ, ਕਿਉਂਕਿ ਬੱਚਿਆਂ ਦੇ ਜਿਹੜੇ ਹੈਗੇ ਆ ਫਰਸਟ ਪੀਰੀਅਡ ਜਾਂ ਤਾਂ ਬੱਚੇ ਆ ਜਾਂਦੇ ਆ ਜਾਂ ਸੈਕਿੰਡ ਪੀਰੀਅਡ ਤੱਕ ਬੱਚੇ ਆ ਜਾਂਦੇ ਆ। ਸੈਕਿੰਡ ਪੀਰੀਅਡ ਨੌਂ ਚਾਲੀ ਤੇ ਸ਼ੁਰੂ ਹੁੰਦਾ ਹੈ, ਤਾਂ ਉਸ ਤੋਂ ਬਾਅਦ ਤਾਂ ਕੋਈ ਇਹ ਨਹੀਂ ਹੈਗਾ ਕਿ ਕੋਈ ਬੱਚੇ ਦਾ ਤੀਜੇ ਪੀਰੀਅਡ ਤੋਂ ਹੀ ਟਾਈਮ ਟੇਬਲ ਸ਼ੁਰੂ ਹੁੰਦਾ ਹੋਵੇ। ਤਾਂ ਇਸ ਕਰਕੇ ਸਾਨੂੰ ਇਹ ਸੀਗਾ ਕਿ ਕਾਲਜ ਦੇ ਵਿੱਚ ਅਨੁਸ਼ਾਸਨ ਕਾਇਮ ਰੱਖਣ ਦੇ ਲਈ, ਕਿਉਂਕਿ ਨਵੇਂ ਬੱਚੇ ਹਨ, ਉਹਨਾਂ ਦਾ ਜਿਹੜਾ ਅ, ਹੈ ਉਹਨਾਂ ਦੀ ਪ੍ਰੋਟੈਕਸ਼ਨ ਕਰਨੀ ਜਾਂ ਜਿਸ ਤਰ੍ਹਾਂ ਵੀ ਜੋ ਵੀ ਅ, ਅਨੁਸ਼ਾਸਨ ਕਾਇਮ ਕਰਨਾ ਹੈ, ਉਹ ਅ, ਇੱਕ ਜਿਹੜਾ ਸੰਸਥਾ ਦਾ ਮੁਖੀ ਹੁੰਦਾ ਉਸ ਦੀ ਇਹ ਡਿਊਟੀ ਹੁੰਦੀ ਹੈ। ਤਾਂ ਇਸ ਦੇ ਮੱਦੇਨਜ਼ਰ ਅਸੀਂ ਇਹ ਗੇਟ ਦੇ ਜਿਹੜੇ ਹੈਗੇ ਆ ਟਾਈਮਿੰਗਸ ਰੱਖੇ ਸੀਗੇ, ਪਰ ਇਸ ਦੇ ਨਾਲ ਅਸੀਂ ਇੰਨੀ ਫਲੈਕਸੀਬਿਲਿਟੀ ਦਿੱਤੀ ਸੀ ਕਿ ਜੇ ਕੋਈ ਬੱਚਾ ਲੇਟ ਆਂਦਾ ਹੈ ਤਾਂ ਉੱਥੇ ਐਂਟਰੀ ਰਜਿਸਟਰ ਲਗਾਇਆ ਹੋਇਆ ਹੈ, ਜਿਹੜੇ ਕਿ ਸਾਡੇ ਗੇਟ ਦੇ ਉੱਪਰ ਸਿਕਿਉਰਿਟੀ ਵਾਲੇ ਹਨ, ਉਹਨਾਂ ਦੇ ਕੋਲ ਉਹ ਐਂਟਰੀ ਪਾਵੇ ਆਪਣੀ ਔਰ ਆਪਣੀ ਉਹ ਕਾਲਜ ਦੇ ਵਿੱਚ ਆ ਜਾਏ।
ਇਹ ਜਿਵੇਂ ਇਹ ਆਪਾਂ ਕਰਿਆ ਕਿ ਸਾਰੇ ਕਾਲਜਾਂ 'ਚ ਹੈ ਜੀ ਕਿ ਆਪਣੇ ਕਾਲਜ 'ਚ ਹੀ ਕਰਿਆ ਗਿਆ?
ਨਹੀਂ ਜੀ, ਮੈਨੂੰ ਹੋਰ ਨਹੀਂ ਪਤਾ ਹੈਗਾ। ਪ੍ਰਾਈਵੇਟ ਕਾਲਜਸ 'ਚ ਤਾਂ ਹੈ ਹੀ ਹੈ, ਗੇਟ ਬੰਦ ਹੁੰਦੇ ਹਨ। ਤਾਂ ਇਹ ਸਾਡਾ ਕੋਈ ਮਕਸਦ ਵਿਦਿਆਰਥੀਆਂ ਨੂੰ ਤੰਗ ਕਰਨ ਦਾ ਨਹੀਂ ਹੈ, ਸਿਰਫ ਇਹ ਹੈ ਕਿ ਕਾਲਜ ਦੇ ਵਿੱਚ ਅਨੁਸ਼ਾਸਨ ਦਾ ਮਾਹੌਲ ਜਿਹੜਾ ਹੈ ਬਣਾਇਆ ਜਾ ਸਕੇ, ਕਿਉਂਕਿ ਕਾਲਜ ਬਿਲਕੁਲ ਸ਼ਹਿਰ ਦੇ ਸੈਂਟਰ ਦੇ ਵਿੱਚ ਹੈ। ਤਾਂ ਇਸ ਕਰਕੇ ਜੇ ਅਸੀਂ ਗੇਟ ਖੁੱਲ੍ਹਾ ਛੱਡਦੇ ਹਾਂ, ਕੋਈ ਮਰਜ਼ੀ ਆਈ ਜਾਏ, ਕੋਈ ਮਰਜ਼ੀ ਜਾਈ ਜਾਏ। ਆਊਟਸਾਈਡਰਸ ਦੀ ਵੀ ਬੜੀ ਸਾਨੂੰ ਪ੍ਰੋਬਲਮ ਆਉਂਦੀ ਹੈ, ਜਿਹੜੇ ਕਿ ਕਈ ਵਾਰੀ ਆ ਕੇ ਬੱਚਿਆਂ ਨੂੰ ਧਮਕਾਉਂਦੇ ਵੀ ਹਨ, ਫਿਰ ਲੜਾਈਆਂ ਦਾ ਵੀ ਸਬਬ ਬਣਦਾ ਹੈ। ਤਾਂ ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜਿਹੜਾ ਹੈ ਅਸੀਂ ਇਹ ਕਦਮ ਚੁੱਕਿਆ।
ਪਹਿਲਾਂ ਕਈ ਵਾਰੀ ਦੇਖਿਆ ਆਊਟਸਾਈਡਰ ਵੀ ਕੰਧਾਂ ਟੱਪ ਕੇ ਵੀ ਆ ਜਾਂਦੇ ਸੀ, ਉਹਨਾਂ ਦਾ ਕੋਈ ਇੰਤਜ਼ਾਮ ਕੀਤਾ ਗਿਆ ਜੀ?
ਉਹਨਾਂ ਦਾ ਅਸੀਂ ਇੰਤਜ਼ਾਮ ਕੀਤਾ ਸੀ। ਅਸੀਂ ਪਿਛਲੇ ਸਾਲ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਕਾਲਜ ਦੀ ਜਿਹੜੀ ਚਾਰ ਦੀਵਾਰੀ ਹੈ ਉਹਦੇ ਉੱਪਰ ਅਸੀਂ ਕੰਡਿਆਲੀ ਤਾਰ ਲਗਾਈ ਔਰ ਉਸ ਦੇ ਵਿੱਚ ਅਸੀਂ ਉਸ ਚੀਜ਼ ਨੂੰ ਰੋਕਣ ਦੇ ਵਿੱਚ ਅਸੀਂ ਜਿਹੜੇ ਕਿ ਦੀਵਾਰਾਂ ਟੱਪ ਕੇ ਆਉਂਦੇ ਸੀ, ਅਸੀਂ ਕਾਫੀ ਹੱਦ ਤੱਕ ਜਿਹੜੇ ਹਾਂ ਕਾਮਯਾਬ ਹੋਏ।
ਮੈਮ, ਜਿਹੜਾ ਜਿਹੜੇ ਲੇਟ ਆਉਣਗੇ ਸਟੂਡੈਂਟ, ਉਹਨਾਂ ਵਾਸਤੇ ਕੋਈ?
ਹਾਂਜੀ, ਉਹਨਾਂ ਨੂੰ ਅਸੀਂ ਫਲੈਕਸੀਬਿਲਿਟੀ ਦਿੱਤੀ ਹੈ ਕਿ ਕਾਲਜ ਦੇ ਉੱਪਰ ਐਂਟਰੀ ਗੇਟ ਦੇ ਉੱਪਰ ਇੱਕ ਐਂਟਰੀ ਰਜਿਸਟਰ ਪਿਆ ਹੋਇਆ ਹੈ, ਬੱਚਾ ਆਵੇ, ਉਹਦੇ ਵਿੱਚ ਆਪਣੀ ਐਂਟਰੀ ਪਾਵੇ, ਆਉਣ ਦਾ ਟਾਈਮ, ਔਰ ਉਹ ਕਾਲਜ ਦੇ ਵਿੱਚ ਆ ਸਕਦਾ ਹੈ, ਆਪਣਾ ਕਲਾਸ ਔਰ ਆਪਣਾ ਰੋਲ ਨੰਬਰ ਲਿਖ ਕੇ ਉਹਦੇ ਵਿੱਚ। ਔਰ ਉਸ ਨੂੰ ਅਸੀਂ ਸਿਕਿਉਰਿਟੀ ਗਾਰਡਸ ਨੂੰ ਹਿਦਾਇਤ ਹੈ ਕਿ ਇਸ ਤਰ੍ਹਾਂ ਦੇ ਕਾਲਜ ਦਾ ਕੋਈ ਵੀ ਵਿਦਿਆਰਥੀ ਜਿਹੜਾ ਹੈ, ਜੇ ਉਹ ਲੇਟ ਵੀ ਆਉਂਦਾ ਹੈ ਤਾਂ ਉਹਨੂੰ ਕਾਲਜ ਦੇ ਅੰਦਰ ਆਉਣ ਤੋਂ ਰੋਕਿਆ ਨਾ ਜਾਵੇ। ਉਸ ਦੇ ਵਾਸਤੇ ਅਸੀਂ ਇੱਕ ਇਹ ਤਰੀਕਾ ਲੱਭਿਆ ਹੈ ਕਿ ਉਹ ਬੱਚਾ ਐਂਟਰੀ ਪਾ ਕੇ ਆ ਜਾਏ ਆਪਣੀ।
ਠੀਕ।